ਦੱਸੋ ਕੀ ਚਾਹੀਦਾ? ਕੋਈ ਖੋਏ ਦੀ ਬਰਫੀ, ਗੁਲਾਬ ਜਾਮਣਾ, ਰਸਗੁੱਲੇ।
ਠੀਕ ਆ।
ਸਾਰੀ ਆਈਟਮ ਹੈ ਬਈ।
ਤੇ ਕੈ ਦਿਨ ਪਹਿਲਾਂ ਬਈ ਆਰਡਰ ਕਰਨਾ ਪੈਂਦਾ?
ਇਹ ਇੱਕ ਦੋ ਦਿਨ ਪਹਿਲਾਂ ਆਰਡਰ ਕਰਦੇ ਬਈ।
ਮਤਲਬ 2 ਦਿਨ ਪਹਿਲਾਂ ਹੀ ਤੁਹਾਨੂੰ ਆਰਡਰ ਕਰਤਾ, ਜਿਹੜੀ ਮਰਜ਼ੀ ਚੀਜ਼ ਮੰਨ ਲਾ ਕਹਿ ਦੇ ਬੰਦਾ ਯਾਰ, ਉਹੀ ਤਿਆਰ ਕਰ।
ਹਾਂਜੀ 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 ਹਾਂਜੀ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ Kaku Heera ਬਨਾਲੀ ਵਾਲਾ। ਇਸ ਟਾਈਮ ਮਿੱਤਰੋ ਬਾਂਸਲ ਵੈਰਾਈਟੀ ਸਟੋਰ ਜੱਗੀ ਹਲਵਾਈ ਤੇ ਆਜੋ ਆਪਾਂ ਹੁਣ ਬਾਈ ਨਾਲ ਕਰਦੇ ਹਾਂ ਗੱਲਬਾਤ ਤੇ ਕਿਹੜੀ ਕਿਹੜੀ ਚੀਜ਼ ਮਿਲਦੀ ਹੈ ਇੱਥੋਂ, ਤੇ ਬਹੁਤ ਮਤਲਬ ਘੈਂਟ ਗੱਲਬਾਤ ਆ। ਤੇ ਆਜੋ ਹੁਣ ਬਾਈ ਨਾਲ ਕਰਦੇ ਹਾਂ ਗੱਲਬਾਤ, ਤੇ ਵੀਡੀਓ ਨੂੰ ਚੱਲਦੀ ਚੱਲਦੀ ਨੂੰ ਕਰ ਦਿਓ ਸ਼ੇਅਰ, ਬਹੁਤ ਵੱਡਾ ਧਮਾਕਾ। ਪਹਿਲਾਂ ਤਾਂ ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਹੋਰ ਕੀ ਹਾਲ ਹੈ?
ਸਭ ਤੋਂ ਪਹਿਲਾਂ ਬਾਈ ਆਪਣਾ ਕੀ ਨਾਮ ਆ?
ਆਪਣਾ ਨਾਮ ਜੀ ਵਿਸ਼ਾਲ ਕੁਮਾਰ।
ਵਿਸ਼ਾਲ ਕੁਮਾਰ, ਠੀਕ ਆ ਬਾਈ।
ਹਾਂਜੀ।
ਪਹਿਲਾਂ ਤਾਂ ਆਪਾਂ ਸਾਰਾ ਐਡਰੈਸ ਦੱਸ ਦਈਏ ਜਿੰਨੇ ਵੀ ਆਪਣੇ ਚਾਹਣ ਵਾਲੇ ਆ।
ਆਪਣੀ ਦੁਕਾਨ ਬਣਾਵਾਲੀ ਥਰਮਲ ਪਲਾਂਟ ਦੇ 2 ਨੰਬਰ ਗੇਟ ਕੋਲੇ ਹੈ ਜੀ।
ਠੀਕ ਹੈ ਜੀ।
ਹਾਂਜੀ।
ਅੱਛਾ ਬਾਈ ਜੀ, ਆਪਾਂ ਗੱਲ ਕਰੀਏ ਕਿਹੜੀ ਕਿਹੜੀ ਆਈਟਮ ਆਪਣੇ ਕੋਲੋਂ ਮਿਲਦੀ ਆ?
ਆਪਣੇ ਕੋਲੇ ਬਈ ਕੇਕ ਪੇਸਟਰੀਆਂ ਹਰ ਪ੍ਰਕਾਰ ਦੀ, ਕੋਈ ਕਿਸੇ ਨੇ ਕੇਕ 'ਤੇ ਫੋਟੋ ਲਵਾਉਣੀ ਹੈ ਬੱਚੇ ਦੀ, ਕੋਈ ਕਲਾਕਾਰ ਦੀ, ਹਰ ਇੱਕ ਨੰਬਰ ਦੀ, ਅਤੇ ਕੋਈ pizza, burger, sandwich, patty, fast food ਦੀ ਹਰ ਇੱਕ ਆਈਟਮ ਹੈ ਬਈ।
ਠੀਕ ਆ ਬਾਈ। ਅੱਛਾ ਵੀ ਮਤਲਬ ਕਿਸੇ ਵੀ ਚੀਜ਼ ਦੀ ਕਮੀ ਹੈ ਨਹੀਂ ਮਤਲਬ ਵੀ ਇਦਾਂ ਦਾ ਨਹੀਂ ਹੈਗਾ ਮਤਲਬ ਵੀ ਜੇ ਕੋਈ ਕਸਟਮਰ ਆਊਗਾ ਬਾਈ ਹਨਾ, ਤਾਂ ਵੀ ਮੁੜਨ ਦੀ ਲੋੜ ਹੈ ਨਹੀਂਗੀ।
ਨਾ ਨਾ, ਕੋਈ ਚੱਕਰ ਹੀ ਨਹੀਂ ਬਈ, ਹਰ ਕੋਈ। ਹਾਂਜੀ ਹਾਂਜੀ ਹਾਂਜੀ। ਨਾ ਨਾ ਬਈ।
ਠੀਕ ਆ, ਠੀਕ ਆ ਜੀ। ਤੇ ਆਜੋ ਬਾਈ ਹੁਣ ਆਪਾਂ ਮਾੜਾ ਜਿਹਾ ਕਰਾਂ ਬਾਈ ਕੈਮਰਾ ਮਾਰਦੇ, ਜਿਵੇਂ ਕੇਕ ਹੋ ਗਏ ਹਨਾ, ਪੇਸਟਰੀਆਂ ਹੋ ਗਈਆਂ, ਬੱਚਿਆਂ ਲਈ ਚਾਕਲੇਟਾਂ ਹੋ ਗਈਆਂ, ਸਾਰੇ ਤੇ ਕੈਮਰਾ ਮਾਰਦੇ। ਤੇ ਅੱਛਾ ਬਾਈ, ਜੇ ਆਪਾਂ ਹੁਣ ਗੱਲ ਕਰੀਏ ਵੀ ਹੋਰ ਕਿਹੜੀ ਕਿਹੜੀ ਮਤਲਬ ਚੀਜ਼ ਆਪਾਂ ਤੋਂ ਮਿਲੂਗੀ, ਜਿਵੇਂ ਮੰਨ ਲਾ ਤੁਸੀਂ ਵਿਆਹਾਂ ਦੀ ਗੱਲ ਕਰ ਰਹੇ ਸੀਗੇ।
ਹਾਂਜੀ ਹਾਂਜੀ। ਵਿਆਹਾਂ ਦੇ ਆਪਣੇ ਕੋਲ ਸਾਰਾ ਕੋਈ ਡਿਸਪੋਜ਼ਲ ਸਮਾਨ, ਕੌਲੀਆਂ, ਪਲੇਟ, ਚਮਚੇ, ਕੋਈ ਥਾਲੀਆਂ, ਸਾਰਾ ਖੰਡ, ਘਿਓ, ਹਲਵਾਈ ਵੀ ਬੁੱਕ ਕਰਕੇ ਦੇ ਦਾਂਗੇ ਬਈ।
ਠੀਕ ਆ। ਅੱਛਾ
ਹੋਰ ਦੱਸੋ।
ਅੱਛਾ, ਲਓ ਵੀ ਮਿੱਤਰੋ, ਜੇ ਛੋਟਾ ਮੋਟਾ ਪ੍ਰੋਗਰਾਮ ਹੁਣ ਜਿਵੇਂ ਲੋਹੜੀ ਦਾ ਤਿਉਹਾਰ ਆ ਮੂਹਰੇ, ਜੇ ਮੰਨ ਲਾ ਕਿਸੇ ਨੇ ਪਕੌੜੇ ਕੱਢਣੇ ਆ, ਕੁਝ ਵੀ ਕਰਨਾ ਯਾਰ, ਠੀਕ ਆ, ਮਠਿਆਈ ਬਣਾਉਣੀ ਆ, ਹਲਵਾਈ ਆਪ ਤਿਆਰ ਕਰਕੇ ਤੁਹਾਨੂੰ ਹਲਵਾਈ ਤੁਹਾਨੂੰ ਦੇਵਾਂਗੇ ਤੇ ਮਠਿਆਈ ਵੀ ਤਿਆਰ ਕਰਕੇ ਦੇਵਾਂਗੇ ਹਨਾ।
ਹਾਂਜੀ ਹਾਂਜੀ ਹਾਂਜੀ।
ਤੇ ਆ ਜਾਓ,
ਆਹ ਦੇਖ ਲਓ ਜੀ, ਲੋਹੜੀ ਦਾ ਸਮਾਨ ਪੂਰਾ ਲੱਗਿਆ ਪਿਆ।
ਇੱਧਰ ਆਪਣਾ ਲੋਹੜੀ ਦਾ ਸਮਾਨ ਆ ਗਿਆ ਬਾਈ ਹੋਰਾਂ ਕੋਲੋਂ, ਗੱਚਕ, ਰਿਉੜੀ, ਮਤਲਬ ਕੱਲੀ ਕੱਲੀ ਆਈਟਮ ਮਿਲੂਗੀ।
ਹਾਂਜੀ
ਠੀਕ ਆ। ਤੇ ਜੇ ਬਾਈ ਆਪਾਂ ਗੱਲ ਕਰੀਏ ਹਲਵਾਈ ਤਾਂ ਦੇਖੋ ਮਿਲਣਗੇ ਮਿਲਣਗੇ, ਜੇ ਮਤਲਬ ਛੋਟੇ ਮੋਟੇ ਪ੍ਰੋਗਰਾਮਾਂ ਵਾਸਤੇ ਕਿਸੇ ਨੂੰ ਚਾਹੀਦਾ ਵੀ ਯਾਰ ਆਪਾਂ ਬਾਈ ਹਨਾ ਮਠਿਆਈ ਵੀ ਲੈ ਕੇ ਆਉਣੀ ਬਣੀ ਬਣਾਈ।
ਹਾਂਜੀ ਹਾਂਜੀ। ਮਠਿਆਈ ਬਈ ਆਪਣੇ ਕੋਲ ਸਾਰੀ ਤਿਆਰ ਹੈਗੀ, ਤੁਸੀਂ ਦੱਸੋ ਕੀ ਚਾਹੀਦਾ? ਕੋਈ ਖੋਏ ਦੀ ਬਰਫੀ, ਗੁਲਾਬ ਜਾਮਣਾ, ਰਸਗੁੱਲੇ, ਸਾਰੀ ਆਈਟਮ ਹੈ ਬਈ।
ਅੱਛਾ, ਠੀਕ ਆ। ਤੇ ਕੈ ਦਿਨ ਪਹਿਲਾਂ ਬਈ ਆਰਡਰ ਕਰਨਾ ਪੈਂਦਾ?
ਇਹ ਇੱਕ ਦੋ ਦਿਨ ਪਹਿਲਾਂ ਆਰਡਰ ਕਰਦੇ ਬਈ।
ਮਤਲਬ 2 ਦਿਨ ਪਹਿਲਾਂ ਹੀ ਤੁਹਾਨੂੰ ਆਰਡਰ ਕਰਤਾ, ਜਿਹੜੀ ਮਰਜ਼ੀ ਚੀਜ਼ ਮੰਨ ਲਾ ਕਹਿ ਦੇ ਬੰਦਾ ਯਾਰ, ਉਹੀ ਤਿਆਰ ਹੋ ਕੇ ਮਿਲੂਗੀ।
ਹਾਂਜੀ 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 ਹਾਂਜੀ।
ਤੇ ਜੇ ਆਪਾਂ ਬਾਈ ਪੀਜ਼ੇ ਦੀ ਗੱਲ ਕਰੀਏ, ਪੀਜ਼ਾ ਹੀ ਮਿਲਦਾ ਆਪਣੇ?
ਪੀਜ਼ਾ ਮਿਲਦਾ ਬਈ ਜ਼ਰੂਰ, ਓਵਨ 'ਚ ਗਰਮ ਕਰਕੇ ਦਿੰਦੇ ਹਾਂ ਪੀਜ਼ਾ।
ਠੀਕ ਆ। ਅੱਛਾ, ਠੀਕ ਆ।
ਹਾਂਜੀ
ਤੇ ਸਾਰੀ ਆਈਟਮ ਵਾਲਾ ਖੁਦ ਤਿਆਰ ਕਰਦੇ ਹੋ ਬਾਈ ਉਰੇ?
ਹਾਂਜੀ, ਖੁਦ ਤਿਆਰ ਕਰਦੇ ਹਾਂ ਬਈ।
ਠੀਕ ਆ। ਤੇ ਆਹ ਦੇਖੋ, ਪਹਿਲਾਂ ਮੈਨੂੰ ਇੱਕ ਹਾਸੀ ਵੀ ਆਉਂਦੀ ਬਾਈ ਤੋਂ ਹਨਾ, ਤੇ ਮੰਨ ਲਾ ਠੰਡ ਦੇ ਵਿੱਚ ਮਤਲਬ ਹਨਾ ਗਰਮੀਆਂ 'ਚ ਆਪਾਂ ਮੰਨਦੇ ਆ, ਤੇ ਠੰਡ ਦੇ ਵਿੱਚ ਵੀ ਬਾਈ ਕੁਲਫੀਆਂ ਰੱਖਦਾ ਯਾਰ। ਬਾਈ ਠੰਡ 'ਚ ਵੀ ਲੈ ਜਾਂਦੇ ਫਿਰ?
ਬਈ ਆਉਂਦੇ ਹੈਗੇ ਵਾਧੂ, ਨਾਮ ਚੱਲਦਾ ਵੱਡੇ ਬਈ।
ਅੱਛਾ ਅੱਛਾ, ਨਾ ਚੱਲ ਬਿਲਕੁਲ ਸਹੀ ਗੱਲ ਆ। ਤੇ ਤਾਂ ਹੀ ਮੈਂ ਆਇਆ ਬਾਈ ਉਹਨਾਂ ਕੋਲ। ਤੇ ਆਜੋ ਮਾੜਾ ਜਿਹਾ ਆਪਾਂ ਹੁਣ ਤੁਹਾਨੂੰ ਦੱਸ ਦਈਏ।
ਹਾਂਜੀ ਹਾਂਜੀ।
ਤੇ ਬਾਈਆਂ ਕੋਲ ਨਾ ਡਿਸਪੋਜ਼ਲ, ਠੀਕ ਆ, ਪਲੇਟਾਂ, ਕੁਝ ਵੀ ਚਾਹੀਦਾ ਯਾਰ, A to Z ਗਲਾਸਾਂ ਤੋਂ ਲੈ ਕੇ ਹਨਾ। ਤੇ ਆਹ ਦੇਖੋ ਠੰਡੇ ਠੁੰਡੇ ਮਤਲਬ ਵਿਆਹਾਂ 'ਚ ਜ਼ਰੂਰਤ ਆ ਗਈ, ਠੰਡੇ ਵੀ ਤੁਹਾਨੂੰ ਮਿਲਣਗੇ ਬਾਈ, ਕੱਲੀ ਕੱਲੀ ਆਈਟਮ ਤੁਹਾਨੂੰ ਬਾਈ ਇੱਥੇ ਮਿਲੂਗੀ। ਤੇ ਆਜੋ ਹੁਣ ਆਪਾਂ ਤੁਹਾਨੂੰ ਹੋਰ ਵੀ ਆਈਟਮਾਂ ਦਿਖਾਵਾਂਗੇ, ਜਿਵੇਂ ਬਾਈ ਬਰਗਰ ਵੀ ਤਿਆਰ ਕਰਦੇ ਹੋ?
ਬਰਗਰ ਤਿਆਰ ਕਰਦੇ ਹਾਂ ਬਈ, ਬਾਹਰ ਕਾਊਂਟਰ ਲਗਾ ਰੱਖਿਆ ਆਪਾਂ।
ਅੱਛਾ, ਬਾਹਰ ਕਾਊਂਟਰ ਲੱਗਿਆ ਹੋਇਆ।
ਹਾਂਜੀ ਹਾਂਜੀ।
ਤੇ ਹੋਰ ਬਾਈ ਕੁਝ ਦਿਖਾਉਣਾ ਤਾਂ ਮੈਨੂੰ ਜ਼ਰੂਰ ਦੱਸਿਓ। ਤੇ ਬਾਕੀ ਇੱਕ ਹੋਰ ਬਹੁਤ ਵੱਡੀ ਗੱਲਬਾਤ, ਹੁਣ ਜਿਵੇਂ ਬਾਹਰ ਬਾਰਿਸ਼ ਆਈ ਨਾ, ਮਾੜਾ ਬਾਈ ਮਾਰੀ ਕੈਮਰਾ, ਤੇ ਬੈਠਣ ਲਈ ਵੀ ਮਤਲਬ ਯਾਰ ਪੂਰੀ ਸਹੂਲਤ ਆ। ਇਹ ਨਹੀਂ ਹੈਗਾ ਮਤਲਬ ਹਨਾ ਕਸਟਮਰ ਕੋਈ ਦੂਰੋਂ ਨੇੜੇ ਚੱਲ ਕੇ ਆਉਂਦਾ, ਲੰਘਦਾ ਟੱਪਦਾ ਹਨਾ, ਕਈ ਵਾਰ ਕਿਸੇ ਨੂੰ ਭੁੱਖ ਲੱਗਦੀ ਆ, ਪਕੌੜੇ ਖਾਣ ਨੂੰ ਜੀ ਕਰਦਾ, ਠੀਕ ਆ, ਠੰਡੇ ਮੌਸਮ 'ਚ ਚਾਹ ਪੀਣ ਨੂੰ ਜੀ ਕਰਦਾ, ਸਾਰੀ A to Z item ਮਿਲਦੀ ਹੈ, ਠੀਕ ਆ। ਤੇ ਉਹ ਬਾਈ ਦੀ ਨਾਲ ਦੁਕਾਨ ਆ ਗਈ ਇੱਧਰਲੇ ਪਾਸੇ, ਤੇ ਪਕੌੜੇ ਪਕੂੜੇ ਸਾਰਾ ਕੁਝ ਮਿਲਦਾ ਬਾਈ, ਹਨਾ, ਜਿਹੜੀ ਚੀਜ਼ ਕਹੋਗੇ ਤੇ ਉਹੀ ਤੁਹਾਨੂੰ ਆਹ ਮੇਜ਼ ਤੇ ਮਿਲੂ ਮਿੱਤਰੋ।
ਹਾਂਜੀ ਹਾਂਜੀ
ਇਹ ਤੇ ਬਸ ਕੱਲਾ ਬੈਠਣਾ, ਬਸ ਕੱਲੀ ਕੱਲੀ ਆਈਟਮ ਮਿਲੂ, ਠੀਕ ਆ।
ਹਾਂਜੀ।
ਤੇ ਅੱਛਾ ਬਾਈ, ਹੁਣ ਆਪਾਂ ਮਾੜਾ ਉਧਰ ਦਿਖਾਈਏ ਨਾ ਬਰਗਰ, ਤੁਹਾਨੂੰ ਦਿਖਾਈਏ ਬਾਈ ਰੇਹੜੀ ਤੇ ਤਿਆਰ ਹੁੰਦੇ। ਤੇ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ। ਤੇ ਇੱਕ ਵਾਰੀ ਫੇਰ ਦੱਸ ਦਈਏ, ਪਿੰਡ ਬਣਾ ਵਾਲੀ ਬਾਈ ਤੇ ਜ਼ਿਲ੍ਹਾ ਮਾਨਸਾ, ਠੀਕ ਆ। ਤੇ ਆਜੋ ਮਿੱਤਰੋ, ਤੁਹਾਨੂੰ ਦਿਖਾਉਣੇ ਆਪਾਂ ਤੇ ਰੇਹੜੀ ਤੇ ਬਰਗਰ ਤਿਆਰ ਹੁੰਦੇ ਆ। ਆ ਜਾ ਬਾਈ, ਨਾਲ ਹੀ ਆ ਜਾ, ਆ ਜਾ।
ਆ ਗਏ ਬਈ, ਆ ਗਏ।
ਤੇ ਆਹ ਦੇਖੋ ਬਾਈ, ਇੱਧਰ ਬਰਗਰ ਤਿਆਰ ਹੁੰਦੇ ਨੇਗੇ, ਠੀਕ ਆ। ਨਾਲੇ ਆਪਾਂ ਮਾੜਾ ਜਿਹਾ ਲੋਕੇਸ਼ਨ ਦਿਖਾ ਦਈਏ ਦੁਬਾਰਾ ਫੇਰ ਬਾਈ, ਕੈਮਰਾ ਇੱਕ ਵਾਰੀ ਬਾਹਰ ਹੋਰ ਮਾਰ ਦੇ। ਵੱਡੇ ਰੋਡ ਤੇ ਇਸ ਟਾਈਮ ਖੜੇ ਆ ਆਪਾਂ, ਠੀਕ ਆ। ਤੇ ਆਹ ਦੇਖੋ ਇੱਧਰ ਬਰਗਰ ਆ ਜਿਹੜੇ ਤਿਆਰ ਹੁੰਦੇ ਆ ਪੂਰੇ ਘੈਂਟ ਤਰੀਕੇ ਨਾਲ, ਠੀਕ ਆ। ਤੇ ਬਾਕੀ ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਓ ਬਾਈ। ਕੋਈ ਆਫਰ ਵਗੈਰਾ ਵੀ ਹੈਗਾ, ਜਿਵੇਂ ਆਪਾਂ ਹੁਣ ਦੇਖਦੇ ਆ ਆਫਰ ਹੁੰਦੇ ਜਿਵੇਂ ਕੋਈ?
ਆਫਰ ਕੋਈ ਨਹੀਂ ਵੀ ਲਾ ਦਾਂਗੇ, ਕੋਈ ਚੱਕਰ ਹੀ ਨਹੀਂ।
ਅੱਛਾ, ਠੀਕ ਆ।
ਫਿਲਹਾਲ ਤਾਂ ਕੋਈ ਹੈ ਨਹੀਂ, ਆਫਰ ਚੱਲਦੇ ਰਹਿੰਦੇ ਆਪਣੇ ਕੋਲ ਹਰ ਹਫ਼ਤੇ।
ਅੱਛਾ, ਵੀ ਅਗਲੀ
ਹਾਂਜੀ ਹਾਂਜੀ ਹਾਂਜੀ।
ਵੀਡੀਓ ਤੇ ਆਪਾਂ ਮੰਨ ਲਾ ਕੋਈ ਨਾ ਕੋਈ ਆਫਰ ਤੁਹਾਨੂੰ ਜ਼ਰੂਰ ਦੇਵਾਂਗੇ। ਤੇ ਚੰਗੀ ਲੱਗੀ ਵੀਡੀਓ ਸ਼ੇਅਰ ਕਰਿਓ, ਤੇ ਜੇ ਕਿਸੇ ਨੇ ਪ੍ਰਮੋਸ਼ਨ ਕਰਾਉਣੀ ਆ ਤਾਂ ਬਾਈ ਆਪਣਾ ਫੇਸਬੁੱਕ ਤੇ ਇੰਸਟਾਗ੍ਰਾਮ ਤੇ ਨੰਬਰ ਹੈਗਾ, ਤੇ ਜ਼ਰੂਰ ਤੁਸੀਂ ਸਾਨੂੰ ਮੌਕਾ ਦਿਆ ਕਰੋ। ਧੰਨਵਾਦ, ਸਤਿ ਸ਼੍ਰੀ ਅਕਾਲ ਜੀ।